punjab Congress ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਮੁਲਾਕਾਤ ਦੇ ਵਿੱਚ ਕੀ ਗੱਲਬਾਤ ਹੋਈ ਤੇ ਇਹਦੇ ਮਾਇਨੇ ਕੀ ਨੇ? ਲੋਕ ਸਭਾ ਚੋਣਾਂ ਵੀ ਅੱਗੇ ਨਜ਼ਦੀਕ ਆ ਰਹੀਆਂ ਨੇ, ਕੀ ਨਵਜੋਤ ਸਿੰਘ ਸਿੱਧੂ ਲੋਕ ਸਭਾ ਚੋਣਾਂ ਲੜਨਗੇ ਜਾਂ ਉਹਨਾਂ ਦੀ ਧਰਮ ਪਤਨੀ ਲੜਨਗੇ ਜਾਂ ਫਿਰ ਦੋਵੇਂ ਨੇ ਜਿਹੜੇ ਉਹ ਇਕੱਠੇ ਵੱਖ-ਵੱਖ ਟਿਕਟਾਂ ਤੋਂ ਲੜਨਗੇ? ਅਤੇ ਕੀ ਨਵਜੋਤ ਸਿੰਘ ਸਿੱਧੂ ਨੂੰ ਕੋਈ ਆਉਣ ਵਾਲੇ ਸਮੇਂ 'ਚ ਵੱਡਾ ਅਹੁਦਾ ਵੀ ਮਿਲ ਸਕਦਾ ਹੈ? ਅਤੇ ਲੋਕ ਸਭਾ ਚੋਣਾਂ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਦਾ ਭਵਿੱਖ ਕੀ ਹੈ? ਭਵਿੱਖ congress 'ਚ ਹੋਏਗਾ ਜਾਂ ਕੋਈ ਵੱਖਰਾ ਭਵਿੱਖ ਹੋਏਗਾ? ਤਮਾਮ ਸਵਾਲਾਂ ਦੇ ਉੱਤੇ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਨੇ ਫੋਨ ਲਾਈਨ ਤੇ ਉੱਘੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ।
ਚੱਠਾ ਸਾਹਿਬ, ਬਹੁਤ ਧੰਨਵਾਦ। ਮੇਰੇ ਵੱਲੋਂ ਇਸ ਪ੍ਰੋਗਰਾਮ ਸੁਣ ਰਹੇ ਤੇ ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਪਹਿਲਾ ਸਵਾਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਪ੍ਰਿਯੰਕਾ ਗਾਂਧੀ ਨੇ ਨਾਲ ਮੁਲਾਕਾਤ ਕੀਤੀ ਹੈ, ਦੂਜੇ ਪਾਸੇ ਜਿਹੜਾ ਪੰਜਾਬ congress 'ਚ ਕਲੇਸ਼ ਵੀ ਪਿਆ ਹੋਇਆ ਹੈ ਉਹ ਵੀ ਲਗਾਤਾਰ ਜਾਰੀ ਹੈ। ਇਸ ਮੁਲਾਕਾਤ ਦੇ ਤੁਸੀਂ ਮਾਇਨੇ ਕੀ ਦੇਖਦੇ ਹੋ?
ਚੱਠਾ ਸਾਹਿਬ, ਨਵਜੋਤ ਸਿੰਘ ਸਿੱਧੂ ਦੀ ਦਿੱਲੀ ਜਾ ਕੇ ਪ੍ਰਿਯੰਕਾ ਗਾਂਧੀ ਦੇ ਨਾਲ ਕੁਝ ਘੰਟੇ ਦੀ ਗੱਲਬਾਤ ਕਰਨ ਤੋਂ ਬਾਅਦ ਸਿੱਧੂ ਸਾਹਿਬ ਬਹੁਤ ਖੁਸ਼ ਨਜ਼ਰ ਆਏ,
ਹੂੰ
ਕਿਉਂਕਿ ਆਮ ਅਫਵਾਹਾਂ ਚੱਲ ਰਹੀਆਂ ਸਨ, ਚਰਚਾਵਾਂ ਚੱਲ ਰਹੀਆਂ ਸਨ ਕਿ ਸੰਧੂ ਸਿੱਧੂ ਸਾਹਿਬ ਬਹੁਤ ਜਲਦੀ congress ਛੱਡ ਕੇ bjp ਦਾ ਪੱਲਾ ਫੜ ਲੈਣਗੇ।
ਹੂੰ
ਲੇਕਿਨ bjp ਦੇ ਵਿੱਚ ਵੀ ਇਹ ਹਾਲਤ ਹੈ ਕਿ bjp ਦੇ ਵਿੱਚ ਵੀ ਬਹੁਤ ਸਾਰੇ ਲੀਡਰ ਜਿਹੜੇ ਕਿ ਪੰਜਾਬ ਤੋਂ ਛੱਡ ਕੇ bjp 'ਚ ਗਏ ਨੇ, ਚਾਹੇ ਕੈਪਟਨ ਅਮਰਿੰਦਰ ਸਿੰਘ ਹੈ, ਚਾਹੇ ਜਾਖੜ ਹੈ, ਚਾਹੇ ਸਰਦਾਰ ਕੇਵਲ ਸਿੰਘ ਢਿੱਲੋਂ ਨੇ, ਉਹ ਕੋਈ ਵੀ ਸਿੱਧੂ ਨੂੰ ਬਰਦਾਸ਼ਤ ਨਹੀਂ ਕਰਦਾ ਕਿ ਉਹ bjp ਦੇ ਵਿੱਚ ਆਉਣ।
ਹੂੰ
bjp ਪਹਿਲਾਂ ਵੀ ਇਹਨਾਂ ਦਾ ਦੇਖ ਚੁੱਕੀ ਹੈ, ਇਸ ਕਰਕੇ ਉੱਧਰੋਂ ਕੋਈ ਰਿਸਪੌਂਸ ਨਾ ਮਿਲਣ ਕਰਕੇ ਆਖਰ ਪੁੱਤ ਬਸੰਤਿਆ ਤੇ ਹੱਟੀ ਬਹਿਣਾ, ਮੁੜ ਕੇ ਆਪਣੇ ਹੀ ਆਨੇ ਵਾਲੀ ਥਾਂ ਦੇ ਉੱਤੇ ਆਏ।
ਹੂੰ
ਤੇ ਉਸ ਤੋਂ ਜਾ ਕੇ, ਕਿਉਂਕਿ ਇਹਨਾਂ ਦਾ ਕਹਿਣਾ ਹੁੰਦਾ ਕਿ ਮੇਰਾ ਗਾਂਧੀ ਪਰਿਵਾਰ ਦੇ ਨਾਲ ਬਹੁਤ ਨੇੜਲੇ ਸੰਬੰਧ ਨੇ, ਹੈ ਵੀ ਨੇ, ਉਹਨਾਂ ਸੰਬੰਧਾਂ ਨੂੰ ਦੇਖਦੇ ਹੋਏ ਇਹ ਦਿੱਲੀ ਜਾ ਕੇ ਪ੍ਰਿਯੰਕਾ ਗਾਂਧੀ ਨੂੰ ਮਿਲੇ ਨੇ ਤੇ ਇਹਦਾ ਅਸੈਸਮੈਂਟ ਇਹ ਲਾਈ ਜਾ ਸਕਦੀ ਹੈ ਕਿ ਸਿੱਧੂ ਸਾਹਿਬ ਨੂੰ ਕੋਈ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਜਾ ਸਕਦੀ ਹੈ, ਕਿਉਂਕਿ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਪਾਰਲੀਮੈਂਟ ਦੀ ਇਲੈਕਸ਼ਨਾਂ ਨੇ, ਉਹਦੇ ਵਿੱਚ congress ਨੂੰ ਕੋਈ ਵੱਡਾ ਬੁਲਾਰਾ, ਵੱਡਾ ਸਪੋਕਸਮੈਨ ਚਾਹੀਦਾ, ਜਿਹਦੇ ਵਿੱਚ ਕੀ ਘਾਟ ਕਾਫੀ ਨਜ਼ਰ ਆ ਰਹੀ ਹੈ ਕਿ congress ਕੋਲ ਕੋਈ ਵੱਡਾ ਬੁਲਾਰਾ ਜਾਂ ਕੋਈ ਹੈ ਨਹੀਂ।
ਹੂੰ ਹੂੰ ਹੂੰ
ਇਸ ਕਰਕੇ congress ਇਹਨਾਂ ਨੂੰ ਕੋਈ ਨਾ ਕੋਈ ਜ਼ਿੰਮੇਵਾਰੀ ਦਊਗੀ, ਪਰ ਦਊਗੀ ਉਹ ਪੰਜਾਬ ਤੋਂ ਬਾਹਰ।
ਖਾਨਪੁਰ ਸਾਹਿਬ, ਤੁਸੀਂ ਬਾਹਰਲੀ ਗੱਲ ਕੀਤੀ ਹੈ ਕਿ ਤੁਸੀਂ ਬਾਹਰਲੀ ਗੱਲ ਕੀਤੀ ਹੈ ਕਿ ਮਤਲਬ ਪੂਰੀ ਆਪਣੇ ਨੈਸ਼ਨਲ ਪੱਧਰ ਤੇ ਵੀ ਉਹਨਾਂ ਨੂੰ ਕੋਈ ਜ਼ਿੰਮੇਵਾਰੀ ਮਿਲ ਸਕਦੀ ਹੈ, ਪਰ ਜਿਵੇਂ ਦੇਖਿਆ ਜਾਵੇ ਪੰਜਾਬ congress ਦੀ ਤੁਸੀਂ ਵੀ ਗੱਲ ਕੀਤੀ ਹੈ ਕਿ ਉਹਦੇ ਵਿੱਚੋਂ ਕੈਪਟਨ ਅਮਰਿੰਦਰ ਸਿੰਘ, ਕੇਵਲ ਢਿੱਲੋਂ, ਮਨਪ੍ਰੀਤ ਬਾਦਲ, ਸੁਨੀਲ ਜਾਖੜ, ਬਹੁਤ ਸਾਰੇ ਲੀਡਰ ਨੇ ਜਿਹੜੇ ਉਹ bjp ਦੇ ਵਿੱਚ ਚਲੇ ਗਏ। ਤਾਂ ਹੁਣ ਜਿਹੜੀ ਮੌਜੂਦਾ ਪੰਜਾਬ congress ਦੀ ਸਥਿਤੀ ਹੈ, ਉਹਨਾਂ ਨੂੰ ਵੀ ਵੱਡੇ ਲੀਡਰਾਂ ਦੀ ਲੋੜ ਹੈ ਜਿਹੜੇ ਲੋਕ ਸਭਾ ਚੋਣਾਂ ਲੜ ਸਕਣ। ਇਹ ਕਲੀਅਰ ਕਰੋ, ਨਵਜੋਤ ਸਿੰਘ ਸਿੱਧੂ ਇਕੱਲੇ ਚੋਣਾਂ ਲੜਨਗੇ ਲੋਕ ਸਭਾ ਪੰਜਾਬ ਦੇ ਅੰਦਰ ਜਾਂ ਉਹਨਾਂ ਦੀ ਧਰਮ ਪਤਨੀ ਲੜਨਗੇ ਜਾਂ ਦੋਵੇਂ ਵੱਖ-ਵੱਖ ਟਿਕਟਾਂ ਤੇ ਲੜਨਗੇ? ਇਹ ਕਲੀਅਰ ਕਰੋ, ਤੁਹਾਨੂੰ ਕੀ ਲੱਗਦਾ ਹੈ?
ਚੱਠਾ ਸਾਹਿਬ, ਜਿਹੜੀ ਪੰਜਾਬ ਪ੍ਰਦੇਸ਼ congress ਹੈਗੀ ਹੈ ਉਹ ਸਿੱਧੂ ਦੇ ਬਾਰੇ ਸੈਂਟਰ ਨੂੰ ਲਿਖ ਚੁੱਕੀ ਹੈ ਪਹਿਲਾਂ ਵੀ ਕਿ ਉਹਦੀਆਂ ਗਤੀਆਂ ਵਿਧੀਆਂ ਪੰਜਾਬ congress ਦੇ ਖਿਲਾਫ ਨੇ, ਉਹ ਪਾਰਟੀ ਨਾਲ ਲੱਗ ਕੇ ਨਹੀਂ ਚੱਲ ਸਕਦੇ ਹੈਗੇ, ਉਹਨਾਂ ਨੂੰ ਪਾਰਟੀ ਚੋਂ ਕੱਢਿਆ ਜਾਵੇ।
ਹੂੰ ਹੂੰ ਹੂੰ
ਲੇਕਿਨ ਪਾਰਟੀ ਉਹਨਾਂ ਦੇ ਕੱਦ ਨੂੰ ਜਾਂ ਉਹਨਾਂ ਦੀ ਸਪੀਚ ਨੂੰ ਜਾਂ ਉਹਨਾਂ ਦੇ ਜੋਸ਼ ਨੂੰ ਦੇਖ ਕੇ ਕੋਈ ਕਾਰਵਾਈ ਨਹੀਂ ਕਰ ਰਹੀ, ਤੇ ਇਸ ਕਰਕੇ ਉਹ ਚਾਹੁੰਦੀ ਹੈ ਵੀ ਜੇ ਇੰਨਾ ਵਧੀਆ ਬੁਲਾਰਾ ਪੰਜਾਬ ਦੇ ਵਿੱਚ ਉਹਨਾਂ ਦੇ ਮਾਫਕ ਨਹੀਂ, ਉਹਨਾਂ ਦੇ ਵਾਪਕ ਨਹੀਂ ਆਉਂਦਾ ਜਾਂ ਉਹਨਾਂ ਦੇ ਨਾਲ ਰਲ ਕੇ ਨਹੀਂ ਚੱਲ ਸਕਦਾ, ਇੱਕ ਡਿਕਟੇਟਰ ਵਾਂਗੂ ਚੱਲਦਾ, ਉਹਨੂੰ ਕਿਉਂ ਨਾ ਆਪਾਂ ਉਹਦਾ ਕੰਮ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਵਿੱਚ ਲਈਏ, ਕਿਉਂਕਿ ਇੱਕ ਫਿਗਰ ਹੈ ਨਵਜੋਤ ਸਿੰਘ ਸਿੱਧੂ ਨੂੰ ਹਰ ਬੱਚਾ ਬੱਚਾ ਜਾਣਦਾ, ਕ੍ਰਿਕਟ ਕਰਕੇ ਵੀ ਤੇ ਲਾਸਟ ਪੈਨਲ ਕਰਕੇ ਵੀ।
ਹੂੰ ਹੂੰ ਹੂੰ
ਇਸ ਲਈ congress ਉਹਨਾਂ ਨੂੰ ਕਦੇ ਵੀ ਹਾਈ ਕਮਾਂਡ ਇਗਨੋਰ ਨਹੀਂ ਕਰੂਗੀ। ਰਹੀ ਗੱਲ ਤੁਸੀਂ ਪੰਜਾਬ ਦੀ ਕਿ ਪੰਜਾਬ ਦੇ ਵਿੱਚ ਇਲੈਕਸ਼ਨ, ਪੰਜਾਬ ਦੇ ਵਿੱਚ ਆਪ ਇਲੈਕਸ਼ਨ ਨਹੀਂ ਲੜਨਗੇ।
ਹੂੰ
ਇਹ ਆਪਣੀ ਘਰਵਾਲੀ ਵਾਸਤੇ ਪਿੱਛੇ ਵੀ ਕਹਿ ਚੁੱਕੇ ਨੇ ਕਿ ਮੇਰਾ ਹੋਮ ਡਿਸਟ੍ਰਿਕਟ ਹੈ ਜਿਹੜਾ ਉਹ ਹੈਗਾ ਪਟਿਆਲਾ, ਮੇਰੀ ਧਰਮ ਪਤਨੀ ਜਿਹੜੀ ਹੈ ਉਹ ਪਟਿਆਲੇ ਤੋਂ ਇਲੈਕਸ਼ਨ ਲੜੂਗੀ।
ਹੂੰ
ਹੁਣ ਇਹ ਦੇਖੋ ਕਿ congress ਹਾਈ ਕਮਾਂਡ ਪੰਜਾਬ ਦੀ ਉਹਨਾਂ ਨੂੰ ਟਿਕਟ ਦੇਣ ਦੀ ਸਿਫਾਰਸ਼ ਉੱਤੇ ਭੇਜੇਗੀ ਜਾਂ ਨਹੀਂ ਭੇਜੇਗੀ, ਕਿਉਂਕਿ ਟਿਕਟ ਤਾਂ ਪੰਜਾਬ ਪ੍ਰਦੇਸ਼ congress ਦੀ ਰਿਕਮੈਂਡੇਸ਼ਨ ਨਾਲ ਮਿਲਣੀ ਹੈ, ਜਿਹਨੂੰ ਰਿਕਮੈਂਡ ਕਰਨਗੇ। ਜੇ ਇਹਨਾਂ ਦੀ ਰਿਕਮੈਂਡ ਤੋਂ ਬਾਅਦ ਸਿੱਧਾ ਟਿਕਟ ਪਾਰਟੀ ਦੇ ਦਿੰਦੀ ਹੈ ਤਾਂ ਇਹਨਾਂ ਵਾਸਤੇ ਚੰਗਾ ਨਹੀਂ ਹੋਊਗਾ। ਜਿਹੜੀ ਪ੍ਰਦੇਸ਼ congress ਹੈ ਉਹ ਅੰਦਰ ਖਾਤੇ ਖੁੱਲ੍ਹ ਕੇ ਚਾਹੇ ਵਿਰੋਧ ਨਾ ਕਰੇ, ਲੇਕਿਨ ਅੰਦਰ ਖਾਤੇ ਵਿਰੋਧ ਕਰੇਗੀ ਕਰੇਗੀ।
ਹੂੰ ਬਿਲਕੁਲ, ਤਾਂ ਕਿਤੇ ਨਾ ਕਿਤੇ ਵਿਰੋਧ ਹੁਣ ਵੀ ਕਿਤੇ ਨਾ ਕਿਤੇ ਨਜ਼ਰ ਆ ਰਿਹਾ, ਕਹਿ ਲਈਏ ਕਿ ਨਵਜੋਤ ਸਿੰਘ ਸਿੱਧੂ ਦਾ। ਹਾਲਾਂਕਿ ਖਾਨਪੁਰ ਸਾਹਿਬ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਬਹੁਤ ਦੂਰ ਨੇ, ਉਸ ਤੋਂ ਪਹਿਲਾਂ ਲੋਕ ਸਭਾ ਚੋਣਾਂ ਨੇ, ਉਹਦੀ ਗੱਲ ਤਾਂ ਆਪਾਂ ਕਰ ਲਈ। ਸਤਾਈ ਦੀਆਂ ਚੋਣਾਂ ਬਾਰੇ ਵੀ ਕਲੀਅਰ ਕਰੋ, ਤਿੰਨ ਕੁ ਸਾਲ ਰਹਿੰਦੇ ਨੇ, ਕੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ congress ਦੇ ਅੰਦਰ ਕੋਈ ਵੱਡਾ ਭਵਿੱਖ ਵੀ ਤੁਹਾਨੂੰ ਨਜ਼ਰ ਆ ਰਿਹਾ ਨਵਜੋਤ ਸਿੰਘ ਸਿੱਧੂ ਦਾ, ਕੋਈ ਸੀਐਮ ਦੇ ਚਿਹਰੇ ਨੂੰ ਲੈ ਕੇ?
ਚੱਠਾ ਸਾਹਿਬ ਦੇਖੋ, ਇੰਨਾ ਲੰਮਾ ਅਸੈਸਮੈਂਟ ਲਾਉਣਾ ਬੜਾ ਔਖਾ ਹੈ, ਕਿਉਂਕਿ ਹਾਲਾਤ ਤਾਂ ਘੰਟੇ ਘੰਟੇ ਵਿੱਚ ਬਦਲ ਜਾਂਦੇ ਨੇ।
ਹਾਂ।
ਵਕਤ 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 ਕੀ ਹਰ ਸ਼ੈ ਗੁਲਾਮ, ਵਕਤ ਕਾ ਹਰ ਸ਼ੈ ਤੇਰਾ, ਆਦਮੀ ਕੋ ਚਾਹੀਏ ਵਕਤ ਸੇ ਡਰ ਕਰ ਰਹੇ, ਨਾ ਜਾਣੇ ਕਿਸ ਵਕਤ ਘੜੀ ਵਕਤ ਕਾ ਬਦਲੇ ਮਿਜਾਜ।
ਹੂੰ।
ਇਹ ਵਕਤ ਦਾ ਮਿਜਾਜ ਬਦਲਣ ਤੇ ਕੋਈ ਸਮਾਂ ਨਹੀਂ ਲੱਗਦਾ। ਕੋਈ ਸਮਾਂ ਸੀ ਜਦ ਬੇਅੰਤ ਸਿੰਘ ਦੀ ਤੂਤੀ ਬੋਲਦੀ ਹੁੰਦੀ ਸੀ, ਸਾਰੇ ਪਰਿਵਾਰ ਦੇ ਪਿੱਛੇ ਸਾਰਾ ਕੱਲਾ ਕੱਲਾ ਸਰਜੀ ਸਰਜੀ ਕਰਦਾ, ਪਰ ਉਹਨਾਂ ਦੀ ਮੌਤ ਤੋਂ ਬਾਅਦ।
ਜੋ ਉਹ ਪਰਿਵਾਰ ਨੇ ਇੰਨੇ ਕਸ਼ਟ ਦੁੱਖ ਝੱਲੇ, ਇਹ ਸਮੇਂ ਦੀ ਇਹ ਗੱਲ ਹੈ। ਇਸ ਲਈ ਸਮੇਂ ਦੀ ਗਰਮ ਵੀ ਬੜਾ ਕੁਛ ਹੁੰਦਾ। ਰਹੀ ਗੱਲ ਪਾਰਲੀਮੈਂਟ ਦੀ ਇਲੈਕਸ਼ਨ ਦਾ, ਇਹ ਹੈ ਇਹ ਤੋਂ ਤਿੰਨ ਸਾਲ ਬਾਅਦ ਇਲੈਕਸ਼ਨ ਹੋਣੀਆਂ। ਇਹ ਪਾਰਲੀਮੈਂਟ ਦੀ ਕਾਰਗੁਜ਼ਾਰੀ ਦੇ ਉੱਤੇ ਨਿਰਭਰ ਕਰੂਗਾ ਕਿ ਕਾਰ ਇਹ ਪਾਰਲੀਮੈਂਟ 'ਚ ਕਿੰਨਾ ਕੁ ਕੁਛ ਇਹਨਾਂ ਦੇ ਪੱਲੇ ਪੈਂਦਾ, ਕਿੱਡਾ ਕੁ ਬੋਲ ਇਹਨਾਂ ਦਾ, ਕਿੰਨਾ ਕੁ ਨਿਕਾਲ ਨਿਕਲਦਾ ਇਹਨਾਂ ਦੀ ਫਸਲ ਦੇ ਵਿੱਚੋਂ, ਕਿੰਨੇ ਲੋਕ ਇਹਨਾਂ ਦੇ ਨਾਲ ਲੱਗਦੇ ਨੇ।
ਹੂੰ।
ਇਸ ਨੂੰ ਦੇਖ ਕੇ ਅਗਲੀ ਰਣਨੀਤੀ ਬਣੂਗੀ। ਫਿਰ ਦੇਖਿਆ ਜਾਊਗਾ ਕਿਹੜੇ ਕਿਹੜੇ ਹਲਕੇ ਦੇ ਵਿੱਚ ਕਿਹੜੇ ਕਿਹੜੇ ਐਮ ਐਲ ਏ ਨੇ ਜਾਂ ਉਹਨੇ ਕੰਮ ਕਰਕੇ ਲੋਕਾਂ ਨੂੰ ਨਾਲ ਜਾ ਰਿਹਾ, ਉਹਦੇ ਮੁਤਾਬਕ ਹੀ ਅਗਲੀ ਅਸੈਸਮੈਂਟ ਲਈ ਜਾਂਦੀ ਹੈ ਜਾਊਗੀ। ਪਹਿਲਾਂ ਇਹ ਤੁਸੀਂ ਪਹਿਲਾਂ ਜਿਹੜਾ ਆਉਣ ਵਾਲਾ ਨਜ਼ਾਰਾ ਦੋ ਹਜ਼ਾਰ ਚੌਵੀ ਵਾਲਾ ਇਹ ਦੇਖੋ, ਉਸ ਤੋਂ ਬਾਅਦ ਅੱਗੇ ਉਹਦੀ ਗੱਲ ਕਰਾਂਗੇ।
ਬਿਲਕੁਲ। ਤੇ ਖਾਨਪੁਰ ਸਾਹਿਬ, ਆਖਰੀ ਸਵਾਲ ਇਹ ਕਲੀਅਰ ਕਰੋ, ਜਿਵੇਂ ਕਲੇਸ਼ ਹਰੇਕ ਪਾਰਟੀ 'ਚ ਹੁੰਦਾ, ਅੰਦਰ ਖਾਤੇ ਵੀ ਹੁੰਦਾ, ਕਈਆਂ ਦਾ ਬਾਹਰ ਵੀ ਖੁੱਲ੍ਹ ਕੇ ਸਾਹਮਣੇ ਆ ਜਾਂਦਾ ਹੈ, ਪਰ ਜਿੰਨਾ ਕਲੇਸ਼ ਪੰਜਾਬ congress ਦੇ ਅੰਦਰ ਹੈ ਓਨਾ ਮੈਨੂੰ ਲੱਗਦਾ ਸ਼ਾਇਦ ਕਿਸੇ ਦੂਜੀ ਪਾਰਟੀ ਦੇ ਵਿੱਚ ਨਹੀਂ ਹੈਗਾ। ਭਾਵੇਂ ਸਿੱਧੂ ਧੜੇ ਦੀ ਗੱਲ ਕਰ ਲਈਏ, ਧੜੇਬੰਦੀ ਨਜ਼ਰ ਆਉਂਦੀ ਹੈ ਪਾਰਟੀ ਦੇ ਅੰਦਰ। ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਕੁ ਤੱਕ ਉਹ ਖਤਮ ਹੋ ਜਾਊਗਾ ਜਿਹੜਾ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ?
ਚੱਠਾ ਸਾਹਿਬ, ਇੱਕ ਪੰਜਾਬੀ ਦੀ ਕਹਾਵਤ ਹੈ, ਕਲਾ ਕਲੰਦਰ ਵਸੇ ਤੇ ਘੜਿਓਂ ਪਾਣੀ ਨਸੇ।
ਹੂੰ।
ਜਿਸ ਘਰ ਵਿੱਚ ਕਲੇਸ਼ ਹੈ, ਜਿਸ ਪਿੰਡ ਵਿੱਚ ਕਲੇਸ਼ ਹੈ, ਜਿਸ ਪਾਰਟੀ ਵਿੱਚ ਕਲੇਸ਼ ਹੈ, ਉਹ ਪਾਰਟੀ ਹਮੇਸ਼ਾ ਥੱਲੇ ਜਾਂਦੀ ਹੈ, ਉੱਪਰ ਨਹੀਂ ਜਾਂਦੀ।
ਜੀ ਜੀ।
ਕਿਉਂਕਿ ਪਾਰਟੀ congress ਵੱਡੀ ਹੋਣ ਕਰਕੇ ਉਹ ਵੱਡਾ ਕਲੇਸ਼ ਵੀ ਵੱਡਾ ਹੈ, ਪਬਲਿਸਿਟੀ ਜ਼ਿਆਦਾ ਹੈ।
ਹੂੰ।
ਪਾਰਟੀਆਂ 'ਚ ਸਾਰੀਆਂ 'ਚ ਕਲੇਸ਼ ਹੈ,
ਹੂੰ।
ਕੋਈ ਵੀ ਪਾਰਟੀ ਬਿਨਾਂ ਕਲੇਸ਼ 'ਚ, ਤੁਸੀਂ akalidal ਨੂੰ ਲਾ ਲਓ, ਚਾਹੇ ਤੁਸੀਂ ਆਮ ਆਦਮੀ ਪਾਰਟੀ ਨੂੰ ਲਾ ਲਓ। ਅੱਜ ਆਮ ਆਦਮੀ ਪਾਰਟੀ ਦੇ ਉਹ ਵਰਕਰਾਂ ਨੂੰ ਦੇਖੋ ਜਿਹੜੇ ਸਰਕਾਰ ਬਣਨ ਤੋਂ ਪਹਿਲਾਂ ਦਿਨ ਰਾਤ ਝਾੜੂ ਚੱਕ ਕੇ ਫਿਰਦੇ ਸੀ, ਸਾਡੀ ਸਰਕਾਰ ਆਊਗੀ, ਸਾਡੀ ਪੁੱਛ ਗਿੱਛ ਹੋਊਗੀ। ਅੱਜ ਉਹ ਘਰੇ ਬੈਠੇ ਮੱਖੀਆਂ ਮਾਰ ਰਹੇ ਨੇ। ਤੇ ਉਹਨਾਂ ਨਾਲ ਗੱਲ ਕਰੋ ਵੀ ਸੁਣਾਓ ਕੀ ਹਾਲ ਹੈ ਪਾਰਟੀ ਦਾ, ਕਹਿੰਦੇ ਰਾਤ ਤਾਂ ਪਹਿਲੀਆਂ ਸਰਕਾਰਾਂ ਚੰਗੀਆਂ ਸਨ, ਅਸੀਂ ਤਾਂ ਉਂਝ ਹੀ ਪੰਗਾ ਲੈ ਲਿਆ।
ਹੂੰ।
ਇਸ ਕਰਕੇ ਇਹਦਾ ਜਿਹੜਾ ਫੈਸਲਾ ਹੋਣਾ, ਇਹ ਫੈਸਲਾ ਤਾਂ ਦੋ ਹਜ਼ਾਰ ਚੌਵੀ ਦੀ ਇਲੈਕਸ਼ਨਾਂ ਤੋਂ ਬਾਅਦ ਜੋ ਕੁਝ ਅੱਗੇ ਹੋਊਗਾ ਨਾ, ਉਹਦੇ ਮੁਤਾਬਕ ਹੀ ਹੋਊਗਾ।
ਹੂੰ।
ਇਹਦੇ ਉੱਤੇ ਇੱਕ ਅਸੈਸਮੈਂਟ ਲੱਗ ਜੂਗੀ ਕਿ ਅਸੈਸਮੈਂਟ ਨੂੰ ਕਿਸ ਤਰ੍ਹਾਂ ਆਪਾਂ ਨੇ ਅੱਗੇ ਲੈ ਕੇ ਜਾਣਾ।
ਜੀ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਖਾਨਪੁਰ ਸਾਹਿਬ, ਕੀਮਤੀ ਸਮਾਂ ਦੇਣ ਲਈ।
ਤੁਹਾਡਾ ਵੀ ਬਹੁਤ ਧੰਨਵਾਦ ਚੱਠਾ ਸਾਹਿਬ, ਤੁਸੀਂ ਮੈਨੂੰ ਲਾਈਨ ਦੇ ਉੱਤੇ ਲਿਆ, ਬਹੁਤ ਧੰਨਵਾਦ। ਦਰਸ਼ਕਾਂ ਦਾ ਮੇਰੇ ਵੱਲੋਂ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਸਨ ਉੱਘੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਸਵਾਲਾਂ ਦੇ ਉੱਤੇ ਡੂੰਘਾਈ ਨਾਲ ਚਰਚਾ ਕੀਤੀ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।